ਇੱਕ ਤਾਂ ਚੋਰੀ ਤੇ ਦੂਜਾ ਸੀਨਾ ਜ਼ੋਰੀ, ਇਹ ਕਹਾਵਤ ਉਸ ਵੇਲੇ ਸੱਚ ਸਾਬਤ ਹੁੰਦੀ ਨਜ਼ਰ ਆਈ ਹੈ ਜਦੋਂ ਲੋਕਾਂ ਦੇ ਨਾਲ ਪੈਟਰੋਲ ਦੇ ਨਾਮ ਤੇ ਪਾਣੀ ਪਾਉਣ ਵਾਲੇ ਪੈਟਰੋਲ ਪੰਪ ਤੇ ਖਬਰ ਕਰਨ ਵਾਸਤੇ ਇੱਕ ਨਿੱਜੀ ਚੈਨਲ ਦਾ ਪੱਤਰਕਾਰ ਪਹੁੰਚਿਆ, ਜਿਸ ਦੇ ਨਾਲ ਪੰਪ ਦੇ ਮੈਨੇਜਰ ਦੇ ਵੱਲੋਂ ਬਦਸਲੂਕੀ ਕੀਤੀ ਗਈ ਤੇ ਉਲਟਾ ਉਸ ਦੀ ਹੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮੈਨੇਜਰ ਸਣੇ ਹੋਰ ਲੋਕਾਂ ਦੇ ਵੱਲੋਂ ਪੱਤਰਕਾਰ ਦੇ ਕੋਲੋਂ ਮੁਆਫੀ ਵੀ ਮੰਗੀ ਗਈ ਹੈ। ਅਸਲ 'ਚ ਇਹ ਮਾਮਲਾ ਗੁਰੂ ਅਰਜਨ ਦੇਵ ਨਗਰ ਦੇ ਪੈਟਰੋਲ ਪੰਪ ਦਾ ਹੈ, ਜਿੱਥੇ ਭਾਰਤ ਪੈਟਰੋਲ ਪੰਪ ਦਾ ਇੱਥੇ ਇੱਕ ਪੈਟਰੋਲ ਪੰਪ ਸਥਾਪਿਤ ਹੈ ਤੇ ਬੀਤੇ ਕੱਲ੍ਹ ਉੱਥੇ ਉਸ ਵੇਲੇ ਹੰਗਾਮਾ ਹੋਇਆ ਜਦੋਂ ਪੈਟਰੋਲ ਪੰਪ ਤੋਂ ਤੇਲ ਪਵਾਉਣ ਵਾਲੇ ਕੁਝ ਵਹੀਕਲ ਮਾਲਕਾਂ ਦੇ ਵੱਲੋਂ ਪੈਟਰੋਲ ਦੇ ਵਿੱਚ ਪਾਣੀ ਹੋਣ ਦੀ ਸ਼ਿਕਾਇਤ ਕੀਤੀ ਜਾਂਦੀ ਹੈ। ਇਸ ਦੇ ਬਾਵਜੂਦ ਗ੍ਰਾਹਕਾਂ ਦੀ ਸਮੱਸਿਆ ਦਾ ਹੱਲ ਕੱਢਣ ਦੇ ਉਲਟਾ ਪੈਟਰੋਲ ਪੰਪ ਵਾਲਿਆਂ ਦੇ ਵੱਲੋਂ ਉਸ ਖਬਰ ਦੀ ਕਵਰੇਜ ਕਰਨ ਵਾਸਤੇ ਪਹੁੰਚੇ ਪੱਤਰਕਾਰ ਦੇ ਨਾਲ ਬਦਸਲੂਕੀ ਕੀਤੀ ਗਈ, ਜਿਸ ਦਾ ਪਤਾ ਲੱਗਣ ਤੇ ਜਦੋਂ ਹੋਰ ਪੱਤਰਕਾਰ ਪਹੁੰਚੇ ਨੇ ਤਾਂ ਪੈਟਰੋਲ ਪੰਪ ਵਾਲਿਆਂ ਵੱਲੋਂ ਆਪਣੀ ਗਲਤੀ ਮੰਨਦਿਆਂ ਹੋਇਆਂ ਸ਼ਰੇਆਮ ਮੁਆਫੀ ਮੰਗੀ ਗਈ ਹੈ ਤੇ ਪੈਟਰੋਲ ਪੰਪ ਦੀ ਸਰਵਿਸ ਦੇ ਵਿੱਚ ਸੁਧਾਰ ਕਰਨ ਦਾ ਵੀ ਭਰੋਸਾ ਦਿੱਤਾ ਗਿਆ।
ਲੋਕਾਂ ਨੂੰ ਕਿਹਾ ਜਾਂਦਾ ਕਿ ਕੈਨੀਆਂ 'ਚ ਤੇਲ ਨਹੀਂ ਮਿਲੂਗਾ। ਆ ਪੈਟਰੋਲ ਪੰਪ ਦੇਖੋ, ਖੁਦ ਕੈਨੀਆਂ 'ਚੋਂ ਜਿਹੜਾ ਤੇਲ ਆ ਸਰਵ ਕਰ ਰਿਹਾ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ। ਇਹ ਜੋ ਰਾਤ ਮਾਮਲਾ ਹੋਇਆ ਸੀ ਇੱਕ ਕਸਟਮਰ ਦੇ ਨਾਲ, ਇਹ ਉਹੀ ਕਸਟਮਰ ਨੇ ਜਿਨ੍ਹਾਂ ਦੀ ਗੱਡੀ ਵਿੱਚ ਰਾਤੀ ਤੇਲ ਨਿਕਲਿਆ ਸੀ।
ਕੋਈ ਸੌ ਰੁਪਏ ਚ ਕਿੱਥੋਂ ਟੈਂਕੀ ਫੁੱਲ ਹੈਗੀ, ਦੱਸੋ ਮੈਨੂੰ। ਤੁਸੀਂ ਵੀ ਤਾਂ ਗੱਲ ਦੱਸੋ ਨਾ, ਅਜੇ ਤਾਂ ਸਿਰਫ ਦੋ ਦੋ ਸੂਈਆਂ ਉੱਡੀਆਂ, ਆਪਾਂ ਉਹਨੂੰ ਕਿੱਦਾਂ ਕਰ ਦਾਂਗੇ ਫੁੱਲ? ਦੱਸੋ ਤੁਸੀਂ। ਮੇਰੀ ਗੱਲ ਸਮਝੋ ਬੋਈ, ਮੈਂ ਤੁਹਾਡੀ ਐਕਟਿਵਾ ਹੈ, ਤੁਸੀਂ ਆਪਣੀ ਐਕਟਿਵਾ ਦੇ ਫੁੱਲ ਟੈਂਕੀ ਲੈ ਕੇ ਆਏ ਹੋ, ਮੈਂ ਤੁਹਾਨੂੰ ਅੱਧੀ ਤੋਂ ਵੀ ਦੋ ਸੂਈਆਂ ਦੇ ਦਾਂ, ਕਿੱਥੋਂ ਕੰਪਰੋਮਾਈਜ਼ ਕਰੋ?
ਤਿੰਨ ਸੌ ਦੋ ਸੂਈ ਹੋਈ ਨਹੀਂ।
ਆਹ ਦੇਖੋ, ਤੁਹਾਡੇ ਸਾਹਮਣੇ ਉੱਡਦੀ ਵੀ ਹੈ, ਤੁਸੀਂ ਦੱਸ ਦਿਓ ਕਿੰਨਾ ਆ। ਲੋ, ਆ ਤੁਹਾਡੇ ਸਾਹਮਣੇ ਹੈ, ਮੈਂ ਟੈਂਕੀ ਫੁੱਲ ਲਿਆਇਆ, ਤੁਸੀਂ ਕਹਿੰਦੇ ਇੱਕ ਸੂਈ ਤੇ ਲੈ ਜਾਓ। ਇੱਧਰੋਂ ਕਿੱਧਰੋਂ ਕੰਪਰੋਮਾਈਜ਼ ਕਰੋਗੇ ਨਾ ਤੁਸੀਂ, ਮੈਨੂੰ ਦੱਸੋ ਤਾਂ ਸਹੀ।
ਤੁਹਾਡਾ ਨਾਮ ਕੀ ਹੈ ਭਾਈ ਸਾਹਿਬ? ਰਾਤ ਰਾਤੀ ਜਿਹੜਾ ਮਾਮਲਾ ਹੋਇਆ ਸੀ ਤੁਹਾਡੇ ਨਾਲ ਹੋਇਆ ਸੀ ਨਾ ਰਾਤੀ? ਅਰੇ ਸਾਡੇ ਮੈਨੇਜਰ ਸਾਹਿਬ, ਇਹ ਪੈਟਰੋਲ ਪੰਪ ਦੇ ਮੈਨੇਜਰ ਸਾਹਿਬ ਪੱਤਰਕਾਰਾਂ ਨੂੰ I card ਪੁੱਛਦੇ ਆ, ਕੀ ਇਹਨਾਂ ਨੂੰ ਅਥਾਰਟੀ ਹੈਗੀ ਆ ਪੱਤਰਕਾਰਾਂ ਦੇ I card ਦੇਖਣ ਦੀ? ਇਹਨਾਂ ਕੋਲ ਹੈਗੀ ਅਥਾਰਟੀ ਪੱਤਰਕਾਰਾਂ ਕੋਲੋਂ ਦੇਖਣ ਦੀ?
ਕੀ ਨਾਮ ਹੈ ਜੀ?
ਸੰਦੀਪ ਜਿੰਦਲ ਭਾਜੀ।
ਹਾਂਜੀ, ਕੀ ਹੋਇਆ ਪੰਪ ਦੇ ਬਾਹਰ ਖੜੇ ਹੋ?
ਕੱਲ ਭਾਜੀ ਮੈਂ ਤੇਲ ਪਵਾਇਆ ਦੋ ਹਜ਼ਾਰ ਰੁਪਏ ਦਾ ਇਹਨਾਂ ਕੋਲੋਂ ਜੀ, ਪੈਟਰੋਲ ਦੋ ਹਜ਼ਾਰ ਦਾ ਬਰੀਜਾ ਕਾਰ 'ਚ ਜੀ, ਪੀ ਵੀ ਦਸ ਜੇ ਐਚ ਅਠਾਸੀ ਛਿਆਲੀ।
ਕਿਹਦੇ ਚ ਪਵਾਇਆ ਸੀਗਾ ਜੀ? ਅੱਛਾ ਜੀ, ਹਾਂਜੀ।
ਤੇ ਗੱਡੀ ਲੈ ਗਿਆ, ਥੋੜ੍ਹੀ ਦੂਰ ਬੰਦ ਹੋ ਗਈ। ਮੈਨੂੰ ਇਹ ਸੀ ਸ਼ਾਇਦ ਕਾਰ ਦੇ ਵਿੱਚ ਹੀ ਮੇਰੀ ਦਿੱਕਤ ਹੈ ਕਿ ਮੈਂ ਮਿਸਤਰੀ ਕੋਲ ਲੈ ਕੇ ਗਿਆ, ਉਹਨੇ ਟੈਂਕੀ ਟੁੰਕੀ ਜੀ ਖੋਲ੍ਹ ਕੇ ਸਾਫ਼ ਕਰਤੀ। ਮੈਂ ਕਿਹਾ ਮੀਂਹ ਸੀਗਾ, ਪਾਣੀ ਪੂਣੀ ਪੈ ਗਿਆ ਹੋਣਾ। ਜਦੋਂ ਮੈਨੂੰ ਇਹ ਮੇਰੇ ਡਰਾਈਵਰ ਨੇ ਮੈਨੂੰ ਦੱਸਿਆ ਵੀ ਪੰਪ 'ਤੇ ਰੌਲਾ ਪਿਆ ਹੋਇਆ ਇਹਨਾਂ ਦਾ, ਕਾਰ ਦੇ ਵਿੱਚ ਇਹਨਾਂ ਨੇ ਬਾਈਕਾਂ ਬੂਕਾਂ ਦੇ ਵਿੱਚ ਪੈਟਰੋਲ ਦੇ ਨਾਲ ਪਾਣੀ ਪਾਤਾ, ਤੇ ਤਾਂ ਹੀ ਮੈਂ ਇਹਨਾਂ ਕੋਲ ਆਇਆ। ਮੈਂ ਕਿਹਾ ਤੁਸੀਂ ਮੇਰੀ ਤਾਂ ਕੋਈ ਗਲਤੀ ਨਹੀਂ, ਨਵੀਂ ਕਾਰ ਆ। ਮੈਨੂੰ ਇਹ ਲੱਗਿਆ ਵੀ ਸ਼ਾਇਦ ਉੱਦਾਂ ਖਰਾਬ ਹੋ ਗਈ, ਬਾਅਦ ਚੋਂ ਪਤਾ ਲੱਗਿਆ ਇਹਨਾਂ ਨੇ ਪਾਣੀ ਪਾਇਆ ਕਾਰ ਦੇ ਵਿੱਚ।
ਤੇ ਕੀ ਹੁਣ ਮੈਨੇਜਰ ਸਾਹਿਬ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ?
ਗੱਲ ਕੋਈ ਨਹੀਂ ਹੋਈ ਜੀ, ਕੋਈ ਰਾਹ ਹੀ ਨਹੀਂ ਦਿੰਦੇ ਹੈਗੇ ਇਹ।
ਅੱਛਾ, ਤੁਹਾਨੂੰ ਲੱਗਦਾ ਨਹੀਂ
ਮੈਨੇਜਰ ਸਾਹਿਬ
ਕੈਸ਼ ਤੇਲ ਪਵਾਇਆ, ਕਹਿੰਦਾ ਕੋਈ ਦੋ ਪਰਚੀ ਦੋ ਪ੍ਰੂਫ ਦੋ। ਕਿਹੜਾ ਪਰਚੀ ਲੈ ਕੇ ਜਾਂਦਾ ਜੀ?
ਗੱਡੀ ਦਾ ਇੰਜਨ ਵੀ ਖਰਾਬ ਹੋ ਸਕਦਾ, ਵੱਡਾ ਨੁਕਸਾਨ
ਨਹੀਂ, ਬਚਾਅ ਹੋ ਗਿਆ ਜੀ, ਕਿਉਂਕਿ ਕਾਰ ਬੰਦ ਹੋ ਗਈ। ਠੀਕ ਹੈ, ਮੇਰਾ ਕਬਾੜ ਦਾ ਕੰਮ ਹੈ, ਮਤਲਬ ਗੱਡੀਆਂ ਗੁੱਡੀਆਂ ਕਰੇਨ ਵਾਲੇ ਮੇਰੇ ਸਾਰੇ ਵਾਕਫ ਆ। ਉਹ ਮੈਂ ਆਪਣੇ ਯਾਰ ਨੂੰ ਕਹਿ ਕੇ ਕਰੇਨ ਬੁਲਾਈ, ਉਹਦੇ ਨਾਲ ਗੱਡੀ ਆਪਣੇ ਇੱਥੇ ਮਿਸਤਰੀ ਕੋਲ ਲੈ ਗਿਆ ਸੀਗਾ।
ਵੱਲੋਂ ਤੁਹਾਨੂੰ ਕੋਈ ਸੁਜੈਸਟ ਕੀਤਾ, ਹੈਲਪ?
ਨਹੀਂ, ਕੋਈ ਨਹੀਂ ਕੀਤੀ ਗਈ ਜੀ, ਕੁਛ ਨਹੀਂ ਕੀਤਾ ਗਿਆ।
ਚਾਹੁੰਦੇ ਤੇ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਚਾਹੁੰਦੇ ਆ ਵੀ ਸਾਡਾ ਤੇਲ ਜਿਹੜਾ ਦੋ ਹਜ਼ਾਰ ਦਾ ਪਿਆ, ਉਹ ਮਿਸਤਰੀ ਨੇ ਲਿੱਤਾ ਸਾਡੇ ਕੋਲੋਂ।
ਇਹਨਾਂ ਨੇ ਹੈਲਪ ਕੀ ਕਰਨੀ ਹੈ? ਇਹਨਾਂ ਨੇ ਇਹ ਕਹਿ ਰਹੇ ਨੇ ਕਿ ਤੁਸੀਂ ਪਰਚੀਆਂ ਦਿਓ, ਨਾਲੇ ਟਾਈਮ ਦੱਸੋ, ਪੈਟਰੋਲ ਤੁਸੀਂ ਪਵਾਇਆ, ਟਾਈਮ ਦੱਸੋ।
ਇਹ ਤਾਂ ਉਲਟਾ- ਹਾਂਜੀ।
ਉੱਪਰ ਸੇ ਅੱਜ ਦੀ ਗੱਲ ਦੱਸਦਾ ਮੈਂ, ਤੁਸੀਂ ਚਲੋ ਸਾਰੇ ਆਏ ਹੋ, ਸਾਰੇ ਸਤਿਕਾਰਯੋਗ ਹੋ, ਅੱਜ ਦੀ ਗੱਲ ਦੱਸਦਾ ਕਿ ਸਾਡੇ ਇੱਕ ਪੱਤਰਕਾਰ ਸਾਹਿਬ ਕਦੇ ਬਲਵਿੰਦਰ ਚਾਚਾ ਜੀ ਇੱਥੇ ਪਹੁੰਚੇ ਸੀਗੇ, ਇੱਥੇ ਹੰਗਾਮਾ ਹੋ ਰਿਹਾ ਸੀ ਪੈਟਰੋਲ ਪੰਪ ਤੇ। ਜਦੋਂ ਉਹ ਪਹੁੰਚੇ ਤੇ ਉਹਨਾਂ ਨੇ ਵੀਡੀਓ ਸ਼ੁਰੂ ਕਰਤੀ, ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਮੈਨੇਜਰ ਹੈ ਉਹ ਇਹਨਾਂ ਦੇ ਉੱਪਰ ਯਾਨੀ ਕਿ ਕਦੇ ਬੇਤੁਕੀ ਗੱਲ ਕੀਤੀ, ਬਦਤਮੀਜ਼ੀ ਨਾਲ ਇਹਨਾਂ ਨਾਲ ਬੋਲਿਆ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪ੍ਰੈਸ ਬੁਲਾ ਲਈ ਤਾਂ ਉਸ ਤੋਂ ਬਾਅਦ ਨਹੀਂ ਨਹੀਂ ਉਹਨਾਂ ਨੂੰ ਪਤਾ ਸੀਗਾ ਨਹੀਂ ਸੀਗਾ, ਇਹ ਜਾਣ ਕੇ ਕਰ ਰਹੇ ਨੇ। ਕੱਲ ਤੋਂ ਇਹ ਚੀਜ਼ ਇਹ ਕਰ ਰਹੇ ਨੇ। ਇਹ ਹਰ ਪ੍ਰੈਸ ਵਾਲੇ ਨਾਲ ਇਹੀ ਚੀਜ਼ ਕਰ ਰਹੇ, ਬਦਤਮੀਜ਼ੀ ਨਾਲ ਗੱਲ ਕਰ। ਪਹਿਲੇ ਤਾਂ ਤੇਲ ਗਲਤ ਪਾਉਂਦੇ ਨੇ, ਉੱਪਰ ਸੇ ਇਹ ਧਮਕੀਆਂ ਦਿੰਦੇ ਨੇ, ਫਿਰ ਟਾਈਮ ਮੰਗਦੇ ਨੇ। ਤੁਸੀਂ ਕੈਮਰੇ ਕਿਉਂ ਲਾਏ ਹੋ? ਤੁਸੀਂ ਕੈਮਰੇ ਲਾਇਓ, ਚੈੱਕ ਕਰੋ। ਉੱਪਰ ਸੇ ਕਰੇ, ਉੱਪਰ ਸੇ ਕਰੇ ਪਿੱਛੇ ਕੰਪਨੀ ਤੋਂ ਤੇਲ ਇਦਾਂ ਆ ਰਿਹਾ। ਤੁਸੀਂ ਸੈਂਪਲ ਚੈੱਕ ਕੀਤਾ?
ਕੰਪਨੀ ਤੋਂ ਆ ਰਿਹਾ।
ਹਾਂ, ਤੁਸੀਂ ਸੈਂਪਲ ਚੈੱਕ ਕਰੋ ਨਾ।
ਤਾਂ ਪੰਪ ਤੇ ਕੰਪਨੀ ਦੋਨੇ
ਵੀ ਰਾਈਟ। ਇਸ ਬਾਈਕ ਵਾਲੇ ਦੀ ਕੀ ਕਮੀ ਹੈ? ਕਾਰ ਵਾਲੇ ਦੀ ਕੀ ਗਲਤੀ ਹੈ? ਤੁਸੀਂ ਤੇਲ ਪਾ ਰਹੇ ਹੋ, ਤੁਸੀਂ ਇੱਕ ਗੱਡੀ ਹੋ, ਦੋ ਗੱਡੀ, ਦਸ ਗੱਡੀਆਂ ਦੇ ਤੇਲ ਰਾਤ ਸੈਂਪਲ ਚੈੱਕ ਕਰੋ ਕਿੰਨੀ ਗੱਡੀਆਂ ਦੇ।
ਭਾਰਤ ਪੈਟਰੋਲ ਪੰਪ ਦਾ ਨਾਮ ਖਰਾਬ ਨਹੀਂ ਹੋ ਰਿਹਾ?
ਇਹਨਾਂ ਦੀ ਸੇਲਿੰਗ ਵੱਧ ਰਹੀ ਹੈ, ਲੋਕ ਸੇਲਿੰਗ बढ़ा ਰਹੇ, ਲੇਕਿਨ ਇਹ ਆਪਣਾ ਨਾਮ ਆਪਣੇ ਆਪ ਖਰਾਬ ਕਰ ਰਹੇ ਨੇ, ਆਪਣੇ ਨਾਮ
ਨਹੀਂ ਦੇ ਰਹੇ ਲੋਕਾਂ ਨੂੰ, ਭੈਣ ਚੋ ਫੁੱਦੂ ਸਮਝਦੇ ਆ ਇਹ।
ਤੁਸੀਂ ਗੱਲ ਕੀਤੀ?
ਅੱਗੇ ਇੱਕ ਇਹਨਾਂ ਨੇ ਮੈਡਮ ਜੀ ਰੱਖੀ ਸੀ ਕਾਲੀ ਜੀ, ਗਿੜਕੇ ਜੇ ਕਰਦੀ, ਮੈਂ ਉਹਨਾਂ ਨੂੰ ਕੰਪਲੇਨ ਕਰਕੇ ਗਿਆ ਸੀ। ਤੁਹਾਨੂੰ ਪਤਾ ਅੱਜ ਕੱਲ ਦੇ ਬੱਚਿਆਂ ਨੂੰ ਕੋਈ ਕਹੇ ਸਾਢੇ ਚਾਰ ਸੌ, ਉਹਨਾਂ ਨੂੰ ਕੁਝ ਨਹੀਂ ਪਤਾ ਸਾਢੇ ਚਾਰ ਸੌ ਕੀ ਹੁੰਦਾ। ਚਾਰ ਸੌ ਪੰਜਾਹ ਕਹੋਗੇ ਤਾਂ ਪਤਾ ਲੱਗਦਾ ਵੀ ਸਾਢੇ ਚਾਰ ਸੌ ਹੋ ਗਿਆ। ਉਹ ਗੁੜੀਆ ਤੇਲ ਪਵਾਉਣਾ ਜੀ, ਉਹਨੂੰ ਕਹਿੰਦੀ ਵੀ ਟੈਂਕੀ ਫੁੱਲ ਕਰ ਦੇ। ਇਹਨੇ ਮ- ਗਿੜਕੀ ਜੀ ਨੇ ਕੀ ਕੀਤਾ, ਪਹਿਲਾਂ ਪੰਜਾਹ ਰੁਪਏ ਦਾ ਤੇਲ ਪਾਤਾ, ਮੁੜ ਕੇ ਨਾ ਕਹਿੰਦੀ ਬੇਟਾ ਮੀਟਰ ਦੇਖ, ਮੈਂ ਜ਼ੀਰੋ ਕਰਨ ਲੱਗੀ ਆ। ਉਹਨੂੰ ਪਤਾ ਉੱਥੇ ਹੀ ਨੋਜ਼ਲ ਚਲਾ ਕੇ ਕਹਿੰਦੀ ਪੈ ਗਿਆ ਸਾਢੇ ਚਾਰ ਸੌ ਰੁਪਏ ਦਾ ਤੇਲ ਲਿਆ, ਸਾਢੇ ਚਾਰ ਸੌ ਰੁਪਏ, ਜਦ ਕਿ ਤੇਲ ਪਾਇਆ ਚਾਰ ਸੌ ਰੁਪਏ ਦਾ।
ਬਾਈ ਦੂਜੀ ਗੱਲ, ਦੂਜੀ ਗੱਲ।
ਕਹਿੰਦੀ ਪੰਜਾਹ ਪਹਿਲਾਂ ਪਾਇਆ, ਚਾਰ ਸੌ ਦਾ ਹੁਣ ਪਾਤਾ।
ਕੀ ਅਕਸਰ ਪਹਿਲਾਂ ਵੀ ਇਦਾਂ ਦੇ ਮਾਮਲੇ
ਪਹਿਲਾਂ ਵੀ ਹੁੰਦਾ ਜੀ, ਸਾਰਾ ਕੁਝ ਕਰਦੇ ਆ ਇਹ ਜੀ, ਇਹ ਇਹ ਸਾਰਾ ਕੁਝ ਕਰਦੇ ਆ।
ਤੁਹਾਡੇ ਨਾਲ ਮੈਨੇਜਰ ਸਾਹਿਬ ਤਾਂ ਨਹੀਂ ਤੁਹਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰਦੇ?
ਨਹੀਂ, ਮੈਨੇਜਰ ਨੇ ਆਪਣੇ ਕਹੀ ਐਵੇਂ ਕੋਈ ਗੱਲ ਨਹੀਂ ਮੈਨੇਜਰ ਨੇ ਕੀਤੀ ਹੈਗੀ। ਸਟਾਫ ਤਾਂ ਇਹਨਾਂ ਦਾ ਵਧੀਆ ਠੀਕ ਹੈ ਜੀ, ਬਾਕੀ ਆ ਜਿਹੜਾ ਕੰਮ ਹੋਇਆ ਇਹ ਗਲਤ ਹੈ ਜੀ।
ਹੁਣ ਕੀ ਮੰਗ ਕਰਦੇ ਜੀ?
ਮੰਗ ਤਾਂ ਇਹੀ ਕਰਦੇ ਆ ਜੇ ਸਾਡਾ ਨੁਕਸਾਨ ਹੋਇਆ ਭਰਪਾਈ ਕਰਨ ਜੀ ਇਹ।
ਦਸ ਲੋਕ ਪਹਿਲੇ ਹੀ ਪਰੇਸ਼ਾਨ ਇੱਥੇ ਪਹੁੰਚੇ ਆ, ਜਿਨ੍ਹਾਂ ਦੀਆਂ ਹੱਡੀਆਂ ਖਰਾਬ ਹੋ ਚੁੱਕੀਆਂ ਜਾਂ ਕਈ ਕੁਛ।
ਰਾਤੀ ਜੀ ਇੱਥੋਂ ਜਾਣ ਲੱਗੇ, ਘਰ ਵਾਪਸ ਜਾਣ ਲੱਗੇ, ਦ- ਦੋ ਸੌ ਰੁਪਏ ਤੇਲ ਪਵਾ ਕੇ ਗਿਆ ਜੀ। ਸਵੇਰੇ ਉੱਠਿਆ ਜੀ, ਆਪਣੇ ਫੈਕਟਰੀ ਨੂੰ ਜਾਣ ਲੱਗਿਆ ਤੇ ਮਿਸ ਮਾਰਦੀ ਪਈ ਸੀ। ਅਸੀਂ ਕਿਹਾ ਕੋਈ ਕਚਰਾ ਕਿ ਰਾਤ ਮਾ ਬਾਰਿਸ਼ ਪਈ ਹੋਣੀ ਆ ਸ਼ਾਇਦ, ਟੈ ਪਾਣੀ ਪਾਣੀ ਪੈ ਗਿਆ ਹੋਣਾ ਕਿਤੇ। ਹੁਣ ਮੈਂ ਸਕੂਟਰ ਦੀ ਦੁਕਾਨ ਤੇ ਵਰਕਸ਼ਾਪ ਤੇ ਗਿਆ, ਉਹ ਕਹਿੰਦਾ ਜੀ ਤੁਸੀਂ ਪਹਿਲੇ ਦੱਸੋ ਤੇਲ ਕਿੱਥੋਂ ਪਵਾਇਆ? ਮੈਂ ਕੀ ਹੋ ਗਿਆ ਜੀ?
ਕਿੱਥੇ ਕਿਹਦੀ ਦੁਕਾਨ ਹੈ?
ਇਹ ਹੈਗੇ ਜੀ ਆਪਣਾ ਕਰਮਾ, ਆਪਣੇ ਕਰਮਾ ਹਸਪੀਟਲ ਦੇ ਬਿਲਕੁਲ ਨਾਲ ਹੈ।
ਹਾਂਜੀ।
ਉਹ ਕਹਿੰਦਾ ਜੀ ਇੱਥੇ ਦਸ ਮੁਸਾਫਰ ਸਾਡੇ ਕੋਲ ਰਾਤੀ ਆਏ ਆ, ਇਹ ਇਹਦੇ 'ਚ ਪਾਣੀ ਪਿਆ ਹੋਇਆ। ਟੈਂਕੀ ਖੋਲ੍ਹੀ ਨੇ, ਪਾਣੀ ਦਿਖਾਇਆ। ਹੁਣ ਪੂਰੀ ਟੈਂਕੀ ਸਾਫ਼ ਕਰਾ ਕੇ ਸਾਢੇ ਚਾਰ ਸੌ ਰੁਪਇਆ ਲਗਾ ਕੇ ਹੁਣ ਮੈਂ ਤੇਲ ਪਵਾਉਣ ਚੱਲਿਆ ਜੀ ਇਹਦਾ।
ਕੀ ਫਾਇਦਾ ਹੋਇਆ?
ਕੀ?
ਤੇਲ ਪਵਾ ਕੇ ਵੀ ਨੁਕਸਾਨ ਕੀਤਾ, ਗੱਡੀ ਵੀ ਖਰਾਬ ਤੇ ਫਿਰ ਟਾਈਮ ਵੀ ਖਰਾਬ।
ਨੁਕਸਾਨ। ਟਾਈਮ ਵੀ ਖਰਾਬ ਜੀ। ਹੁਣ ਪਵਾਉਣ ਚੱਲਿਆ ਜੀ ਕਿਤੇ ਇੱਧਰ ਅ, ਸ਼ਿੰਗਾਰ ਦੇ ਹੈਂ?
ਇਦਾਂ ਦੇ ਪੰਪ ਵਾਲਿਆਂ ਨੂੰ?
ਇੱਦਾਂ ਦੇ ਪੰਪ ਵਾਲਿਆਂ ਨੂੰ ਕਿੱਦਾਂ ਦੇਖਦੇ
ਕਿ ਹਾਂ, ਮਤਲਬ ਸਮਝ ਤੋਂ ਬਾਹਰ ਆ ਜੀ। ਦੇਖੋ, ਅੱਜ ਮੈਂ ਨਹੀਂ ਹੈ, ਦੇਖੋ ਕਿਵੇਂ ਦੁਨੀਆ ਲੱਗੀ ਹੋਈ ਹੈ ਇਸ ਕੰਮ ਤੇ, ਬਹੁਤ ਰਾਤ ਤਾਂ ਬਹੁਤ ਰਸ਼ ਸੀ।
ਜੇ ਕੋਈ ਝੂਠ ਬੋਲੂਗਾ, ਇੱਕ ਦੋ ਬੰਦੇ ਬੋਲਣਗੇ, ਇੰਨੇ ਲੋਕ ਥੋੜੀ ਝੂਠ ਬੋਲ
ਮੈਂ ਕਿਹਾ ਹਰਾਮ ਹੈ, ਕਮਾਲ ਹੋ ਗਈ ਇਹ ਗੱਲ ਬਿਲਕੁਲ। ਇਹ ਕਿਹੜੀ ਹੈ, ਚਲੋ।
ਮੇਰਾ ਨਾਮ ਪੰਕਜ ਹੈ। ਮੈਂ ਰਾਤੀ ਸਾਢੇ ਕੁ ਨੌ ਵਜੇ ਇਹਨਾਂ ਕੋਲ ਤੇਲ ਪਾਇਆ ਸੀ ਦੋ ਸੌ ਦਸ ਰੁਪਏ ਦਾ, ਆਨਲਾਈਨ ਹੀ ਪਾਇਆ ਸੀ ਇਹਨਾਂ ਕੋਲ।
ਕਾਹਦੇ ਚ?
ਆਪਣਾ ਇਹਦੇ ਐਕਟੀਵਾ ਦੇ ਵਿੱਚ ਪਾਇਆ ਸੀਗਾ। ਤੇ ਉਹ ਰਾਤੀ ਨਾ ਇੱਥੇ ਅੱਗੇ ਜਾ ਕੇ ਮੇਰੀ ਐਕਟੀਵਾ ਬੰਦ ਹੋਣ ਲੱਗ ਗਈ, ਨਾਲ ਮੇਰੀ ਵਾਈਫ ਸੀਗੀ, ਨਾਲ ਛੋਟਾ ਜਿਹਾ ਬੱਚਾ। ਮੈਂ ਔਖੇ ਸੌਖੇ ਹੋ ਕੇ ਇਹਨੂੰ ਐਕਟੀਵਾ ਨੂੰ ਘਰੇ ਲੈ ਗਿਆ। ਹੁਣ ਮੈਂ ਆਂਦੇ ਹੋਏ ਫੇਰ ਮੈਨੂੰ ਇਹੀ ਦਿੱਕਤ ਆ ਰਹੀ ਸੀਗੀ। ਹੁਣ ਮੈਂ ਇਹਦੀ ਟੈਂਕੀ ਸਾਫ਼ ਕਰਾਈ ਆ, ਮੇਰੇ ਕੋਲ ਪ੍ਰੂਫ ਆ। ਆ ਉਹਨਾਂ ਨੇ ਬੋ- ਆਹ ਬੋਤਲ ਕੱਢੀ ਆ, ਦੇਖੋ ਇਹਦੇ 'ਚ ਆ ਦੇਖੋ ਕੀ ਨਿਕਲਿਆ ਆ, ਪਾਣੀ ਸੀਗਾ।
ਫੋਟੋ ਜਾਂ ਵੀਡੀਓ ਤੁਹਾਡੇ ਕੋਲ ਆ?
ਇਹ ਫੋਟੋ ਮੈਂ ਖਿੱਚੀ ਆ,
ਸਾਨੂੰ ਸੈਂਡ ਕਰ।
ਸਾਨੂੰ ਸੈਂਡ ਕਰ।
ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆ ਤੇ ਹੁਣ ਹੁਣ ਮੈਂ ਇਹਦੇ ਇਹਦੇ 'ਚ ਸਾਰੀ ਸਾਫ਼ ਕਰਵਾ ਕੇ ਲਿਆਇਆ, ਮੇਰੇ ਪੈਸੇ ਵੀ ਲੱਗੇ ਨੇ ਹੁਣ। ਤੇ ਮਤਲਬ ਕਿ ਇਹੀ ਚਾਹੁੰਦਾ ਕਿ ਇਹ ਪਾਣੀ ਮਿਕਸ ਕਰਦੇ ਪਏ ਨੇ।
ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕੀਤੀ?
ਮੈਂ ਤਾਂ ਹੁਣ ਆ ਰਿਹਾ ਜੀ, ਮੈਂ ਦੇਖਿਆ ਕਿ ਇੱਥੇ ਇਕੱਠ ਹੋਇਆ ਪਿਆ। ਮੈਂ ਕਿਹਾ ਮੇਰੇ ਹਿਸਾਬ ਨਾਲ, ਮੈਂ ਕਿਹਾ ਸ਼ਾਇਦ ਕਿਤੇ ਮੇਰੇ ਨਾਲ ਹੀ ਹੋਇਆ, ਪਰ ਸਾਰਿਆਂ ਨਾਲ ਹੀ ਹੋਇਆ ਵਾ ਇਦਾਂ।
ਸਾਰਿਆਂ ਨਾਲ ਹੋ ਗਿਆ।
ਪਰ ਇਹ ਗਲਤ ਹੋਇਆ ਕੰਮ ਜੋ ਵੀ ਹੋਇਆ, ਇਹਦੇ ਲਈ ਸਰਕਾਰ ਨੂੰ ਇਹਦੇ ਪੰਪ ਦੇ ਨਾਲ ਖਿਲਾਫ ਇਹਦੇ ਕਾਰਵਾਈ ਕਰਨੀ ਚਾਹੀਦੀ ਹੈ। ਮੈਂ ਤਾਂ ਬਸ ਇਹੀ ਚਾਹੁੰਦਾ ਹਾਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਜੀ, ਦੇਖੋ ਇੱਕ ਤਾਂ ਟਾਈਮ ਖਰਾਬ ਹੋਇਆ ਸਾਡਾ, ਇੱਕ ਪਰੇਸ਼ਾਨੀ ਹੋਈ, ਦੂਜੀ ਗੱਲ ਇਹ ਜਿਹੜਾ ਜਿਹੜੇ ਹੁਣ ਚਾਰ ਪੈਸੇ ਲੱਗੇ ਉਹ ਉਹਦਾ ਵੀ ਖਰਚਾ ਹੋਇਆ।
ਤੁਸੀਂ ਮੈਨੇਜਰ ਸਾਹਿਬ ਨੂੰ ਮਿਲੇ ਹੋ?
ਮੈਂ ਤਾਂ ਹੁਣ ਆਇਆ ਹੀ ਆ ਭਾਜੀ, ਜਿੱਦਾਂ ਇਕੱਠ ਦੇਖਿਆ ਮੈਂ ਆਇਆ ਹੀ ਆ।
ਨਿਸ਼ਾ।
ਤੇ ਤੁਸੀਂ ਪੈਟਰੋਲ ਪੰਪ ਤੇ ਆਏ ਆ, ਮਤਲਬ ਤੁਸੀਂ ਕਹਿੰਦੇ ਵੀ ਇਹਨਾਂ ਦਾ ਰੈਗੂਲਰ ਕਸਟਮਰ ਹੋ ਤੁਸੀਂ?
ਹਾਂਜੀ ਹਾਂਜੀ ਸਰ, ਇੱਥੇ ਰੈਗੂਲਰ ਪ੍ਰੋਬਲਮ ਸਾਡਾ ਸਾਡਾ ਐਕਟਿਵਾ ਦਾ ਇੰਜਨ ਐਕਚੁਅਲੀ ਖਰਾਬ ਹੋ ਗਿਆ ਸੀਗਾ।
ਤੇ ਕੀ ਪ੍ਰੋਬਲਮ ਕੀ ਆਈ ਆ ਤੁਹਾਨੂੰ? ਇਹਨਾਂ ਕੋਲੋਂ ਤੇਲ ਪਵਾਉਣ ਦੀ ਵਜ੍ਹਾ ਕਰਕੇ?
ਹਾਂਜੀ, ਇੱਥੇ ਹੀ ਪਾਉਂਦੇ ਸੀ, ਹੋਰ ਕਿਤੇ ਜਾਂਦੇ ਹੀ ਨਹੀਂ।
ਅੱਛਾ ਜੀ।
ਇੱਥੇ ਹੀ ਸਾਡਾ ਪੁਰਾਣਾ, ਬਹੁਤ ਪੁਰਾਣਾ ਇਹ, ਤੇ ਆਪਾਂ ਕੀ ਕਹਿੰਦੇ ਆ, ਅਹ, ਲੈ ਕੇ ਗਏ ਦੁਕਾਨ ਤੇ, ਉਹਨਾਂ ਨੇ ਕਿਹਾ ਇੰਜਨ ਖਰਾਬ ਹੋ ਗਿਆ। ਉਹਨਾਂ ਨੇ ਮੈਨੂੰ ਦੱਸਿਆ ਵੀ ਅਹ, ਪੈਟਰੋਲ ਕਰਕੇ ਹੈ। ਤੇ ਅਸੀਂ ਇੰਜਨ ਚੇਂਜ ਕਰਵਾ ਲਿਆ ਚਾਰ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ ਲਗਾ ਕੇ।
ਅੱਛਾ। ਅੱਛਾ ਠੀਕ ਆ।
ਫਿਰ ਵੀ ਮਸਲਾ ਨਹੀਂ ਹੋਇਆ, ਅਸੀਂ ਐਕਟਿਵਾ ਵੇਚ ਤੇ ਬੈਟਰੀ।
ਲੱਗਦਾ ਵੀ ਇਹ ਜਿਹੜਾ ਤੇਲ ਪਾਉਣ ਕਰਕੇ ਇਹ ਪ੍ਰੋਬਲਮ ਆਈ ਇੰਜਨ ਦੀ।
ਨਹੀਂ, ਇਹ-
ਅਸੀਂ ਰੈਗੂਲਰ ਰੈਗੂਲਰ ਤੇਲ ਪਾਈਦਾ ਸੌ ਦਾ, ਦੋ ਸੌ ਦਾ, ਦੂਰ ਆਣਾ ਜਾਣਾ ਸਾਡਾ ਲੱਗਿਆ ਰਹਿੰਦਾ ਹੈ। ਆਣਾ ਜਾਣਾ ਲੱਗਿਆ ਰਹਿੰਦਾ ਸਾਡਾ ਤੇ ਤੇਲ ਰੈਗੂਲਰ।
ਇੱਥੇ ਲੋਕਲ ਹੀ ਰਹਿੰਦੇ ਤੁਸੀਂ?
ਹਾਂਜੀ ਹਾਂਜੀ, ਬਿਲਕੁਲ, ਕਿਸ਼ੋਰ ਨਗਰ ਸਾਡਾ ਮਕਾਨ।
ਕੀ ਮੰਗ ਕਰਦੇ ਹੋ ਤੁਸੀਂ, ਮੰਗ ਕੀ ਕਰਦੇ ਹੋ? ਜਿੱਦਾਂ ਤੁਹਾਡਾ ਨੁਕਸਾਨ ਹੋਇਆ।
ਇਹਨਾਂ ਦੇ ਖਿਲਾਫ ਤਾਂ ਸਖਤ ਕਾਰਵਾਈ ਹੋਣੀ ਚਾਹੀਦੀ, ਮੇਰਾ ਨਹੀਂ ਬਾਕੀਆਂ ਦਾ ਵੀ ਹੁੰਦਾ ਹੋਣਾ।
ਆ ਤੇ ਚਾਰ ਪੰਜ ਤਾਂ ਅਸੀਂ ਹੁੰਦੇ ਦੇਖ ਲਏ ਆ, ਦਸ ਕੁ ਮਸਲੇ ਆ ਗਏ ਆ।
ਹੋਰ ਵੀ ਲੋਕੀ ਤਾਂ ਹੀ ਤਾਂ ਮੈਂ ਵੀ ਰੁਕੀ, ਨਹੀਂ ਤਾਂ ਮੈਨੂੰ ਇੱਥੇ ਕੀ ਲੋੜ ਪਈ ਹੈ? ਅਸੀਂ ਰੈਗੂਲਰ ਕਸਟਮਰ, ਤਾਂ ਹੀ ਤਾਂ ਅਸੀਂ ਖੜ ਗਏ।
ਅੱਛਾ ਤੁਸੀਂ ਪਹਿਲਾਂ ਪੈਟਰੋਲ ਪੰਪ ਤੋਂ ਦੁਖੀ ਹੋ ਕੇ ਐਕਟਿਵਾ ਸੇਲ ਕਰਤੀ?
ਬਿਲਕੁਲ, ਬੈਟਰੀ ਲੈ ਲਈ।
ਠੀਕ।
ਸੇਲ ਕਰਤੀ ਅਸੀਂ, ਦੋ ਦੋ ਬੈਟਰੀਆਂ ਨਿਕਲਵਾ ਲਈ, ਸੇਲ ਕਰਤੀ।
ਓਕੇ। ਆਪ ਕੀ ਨਾਮ ਹੈ ਜੀ ਤੁਹਾਡਾ?
ਪੰਕਜ ਵਰਮਾ ਜੀ।
ਕੀ ਗੱਲ ਹੋਈ, ਤੁਸੀਂ ਪੈਟਰੋਲ ਪੰਪ ਤੇ ਖੜੇ ਹੋ?
ਸਰ, ਇੱਥੇ ਆਪਣਾ ਮਸਾਲਿਆਂ ਦਾ ਕੰਮ ਹੈ।
ਅੱਛਾ ਜੀ।
ਮੈਂ ਸਾਢੇ ਨੌ ਵਜੇ ਲੈ ਕੇ ਆਇਆ ਸੀ ਐਕਟਿਵਾ।
ਕਦੋਂ? ਕਦੋਂ? ਸਵੇਰੇ ਸਾਢੇ ਨੌ ਵਜੇ?
ਸਾਢੇ ਨੌ ਵਜੇ ਰਾਤੀ।
ਅੱਛਾ ਜੀ।
ਤੇ ਇਹਨਾਂ ਨੇ ਤੇਲ ਮੈਂ ਇੱਕ ਸੌ ਦਸ ਰੁਪਏ ਦਾ ਪਵਾਇਆ।
ਠੀਕ ਹੈ।
ਇਹ ਕਹਿੰਦੇ ਜੀ ਇੱਕ ਸੌ ਦਸ ਦਾ ਪਾਇਆ ਗਿਆ। ਮੈਂ ਜਦੋਂ ਇੱਧਰੋਂ ਗਿਆ ਤੇ ਮੇਰੀ ਗ੍ਰੀਨਲੈਂਡ ਸਕੂਲ ਦੇ ਜਾਂਦੇ ਜਾਂਦੇ ਉੱਥੇ ਬੰਦ ਹੋ ਗਈ ਮੇਰੀ ਐਕਟਿਵਾ।
ਤੇ ਤੁਹਾਡੀ ਕੋਈ ਪਰਚੀ ਦਿੱਤੀ ਸੀ ਤੁਹਾਨੂੰ ਜਦੋਂ?
ਨਹੀਂ, ਪਰਚੀ ਇਹਨਾਂ ਨੇ ਨਹੀਂ ਦਿੱਤੀ।
ਤੇ ਹੁਣ ਐਕਟਿਵਾ ਕਿੱਥੇ ਤੁਹਾਡੀ ਇਸ ਸਮੇਂ?
ਐਕਟਿਵਾ ਇੱਥੇ ਹੀ ਮੇਰੀ ਖੜੀ ਹੈ।
ਕਦੋਂ ਦੀ ਖੜੀ ਕੀਤੀ ਹੋਈ ਹੈ?
ਇਹ ਕੱਲ ਮੈਂ ਜਦੋਂ ਆਇਆ ਸ- ਅ, ਤੇ ਕਹਿੰਦੇ ਇਹ ਕਹਿੰਦੇ ਬੰਦ ਹੋ ਗਿਆ ਜੀ। ਫਿਰ ਮੈਂ ਜਦ ਸ- ਸਵੇਰੇ ਆਇਆ ਤੇ ਕਹਿੰਦੇ ਸ਼ਾਮ ਨੂੰ ਤੁਸੀਂ ਲੈ ਕੇ ਆਇਓ, ਉਹ ਠੀਕ ਹੋ ਜਾਊਗਾ। ਮੈਂ ਦੁਪਹਿਰੀ ਲੈ ਕੇ ਇੱਥੇ ਖੜਾ ਕਰਾਇਆ, ਉੱਥੇ ਖੜਾ ਵਾ ਅੰਦਰ।
ਐਕਟਿਵਾ ਕਿੱਥੇ ਖੜੀ ਐਕਟਿਵਾ ਦਾ
ਉਹ ਉੱਥੇ।
ਨੰਬਰ ਨੰਬਰ ਬੋਲਿਓ ਆਪਣੇ ਐਕਟਿਵਾ ਦਾ।
ਐਕਟਿਵਾ ਦਾ ਨੰਬਰ ਹੈ ਮੇਰਾ ਇੱਕ ਛੇ ਇੱਕ ਸੱਤ। ਹਾਂਜੀ।
क्या मैटर है आपसी?
अरे आपसी मैटर है क्या?
अच्छा, क्या मैटर क्या है? मैं भी तो मैटर ही पूछ रहा हूँ। रात पानी डला था स्कूटर में, लोगों की गाड़ियाँ खराब हुई हैं रात। आ
गाड़ी खराब, गाड़ी सब गलत।
पैग लगाया हुआ आपने भी अभी।